ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋਈ ਹੈ। ਨੌਜਵਾਨ ਦੀ ਉਮਰ 37 ਸਾਲਾਂ ਦੱਸੀ ਜਾ ਰਹੀ ਹੈ। ਉਸਦੇ 7 ਧੀਆਂ ਸਨ। ਜੀ ਹਾਂ, 7 ਧੀਆਂ ਦਾ ਬਾਪ ਸੀ ਮ੍ਰਿਤਕ। ਚਿੱਟੇ ਦੀ ਲਤ ਨੇ ਇਸ ਦਾ ਪੂਰਾ ਪਰਿਵਾਰ ਉਜਾੜ ਕੇ ਰੱਖ ਦਿੱਤਾ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਸਰਕਾਰ ਤਾਂ ਨਸ਼ੇ ਦੀ ਅਲਾਮਤ ਨੂੰ ਖਤਮ ਕਰਨ ਦੇ ਲਈ ਯੋਗ ਕਦਮ ਚੁੱਕ ਰਹੀ ਹੈ, ਪਰ ਨਸ਼ੇ ਦੇ ਵਪਾਰੀ ਆਪਣਾ ਧੰਦਾ ਬੇਰੋਕ ਟੋਕ ਚਲਾ ਰਹੇ ਨੇ, ਜਿਸ ਦਾ ਨਤੀਜਾ ਇੱਕ ਹੋਰ ਨੌਜਵਾਨ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। 7 ਧੀਆਂ ਦਾ ਪਿਓ 37 ਸਾਲਾਂ ਦਾ ਰਾਜੂ, ਜੋ ਕਿ ਚਿੱਟੇ ਦਾ ਆਦੀ ਸੀ, ਫਿਰੋਜ਼ਪੁਰ ਦੇ ਪਿੰਡ ਹਰੀਹਰ ਦਾ ਰਹਿਣ ਵਾਲਾ ਸੀ। ਜੀ ਝੋਕ ਹਰੀਹਰ ਦੇ ਰਹਿਣ ਵਾਲੇ ਇਸ ਨੌਜਵਾਨ ਨੂੰ ਚਿੱਟੇ ਦਾ ਨਸ਼ਾ ਲੱਗ ਗਿਆ, ਜਿਸ ਤੋਂ ਬਾਅਦ ਓਵਰਡੋਜ਼ ਦੇ ਕਾਰਨ ਬੀਤੇ ਦਿਨੀ ਇਸ ਦੀ ਮੌਤ ਹੋ ਜਾਂਦੀ ਹੈ। ਉਧਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸ਼ਰੇਆਮ ਉਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੈ, ਪਰ ਰੋਕਣ ਟੋਕਣ ਵਾਲਾ ਕੋਈ ਨਹੀਂ ਹੈ।
ਮਾਤਾ ਜੀ, ਕੀ ਗੱਲ ਕੀ ਹੋਈ ਹੈ?
ਗੱਲ ਪੁੱਤ ਇਹ ਹੋਈ ਏ, ਚਿੱਟਾ ਚਿੱਟਾ ਪੀਂਦੇ ਸੀ।
ਹਾਂ।
ਚਿੱਟਾ ਪੀਣ ਦੇ ਵਿੱਚ ਵੇਚਣ ਵਾਲਿਆਂ ਨੇ ਤਾਂ ਕਮਾਲ ਕਰਤੀ ਏ।
ਹਾਂ।
ਠੀਕ ਹੈ ਨਾ? ਬੱਚੇ ਜਵਾਨ ਤਾਂ ਜਵਾਨ ਲੱਗੇ ਜਾਂਦੇ, ਨਿੱਕੇ ਨਿੱਕੇ ਬੱਚੇ ਛੱਡ ਕੇ ਜਾਂਦੇ ਲੱਗੇ। ਇਹ ਨਸ਼ਾ ਰੁਕਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪਤਾ ਨਹੀਂ ਪੁਲਿਸ ਪੈਸਾ ਲੈਂਦੀ ਏ ਕਿ ਕੀ ਵੱਡੀਆਂ ਖਾਂਦੀ ਏ। ਪੁਲਿਸ ਨਹੀਂ ਇਹਨਾਂ ਨੂੰ ਲਿਜਾਂਦੀ, ਠੀਕ ਹੈ ਨਾ? ਨਿੱਕੇ ਨਿੱਕੇ ਬੱਚੇ ਵੇਖੋ, ਛੇ ਕੁੜੀਆਂ ਸੱਤ ਨੇ, ਕਿਹੜੀਆਂ ਰੋਂਦੀਆਂ ਨੇ ਬੈਠੀਆਂ ਸਰਾਣੇ, ਠੀਕ ਹੈ ਨਾ?
ਹੂੰ।
ਇਹ ਪੁਲਿਸ ਨੂੰ ਮੰਨਣਾ ਚਾਹੀਦਾ ਹੈ। ਤੇ ਜਿਹੜੇ ਬੱਚੇ ਨਿੱਕੇ ਨਿੱਕੇ ਭੋਰਾ ਭੋਰਾ ਬੱਚੇ ਰੋਂਦੇ ਧੋਂਦੇ ਨੇ।
ਹੂੰ।
ਵੇਚਣ ਵਾਲੇ ਨੀ ਪੁੱਤ ਰੋਕਦੇ ਪਏ, ਜਿਹੜੇ ਅਗਲੇ ਪਾ ਦਿੰਦੇ ਨੇ, ਆਂਦੇ ਨੇ ਘਰੋਂ ਜੋ ਮਰਜ਼ੀ ਲਿਆਓ। ਉਹ ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ, 500 ਰੁਪਈਆ ਜਾਂ 200 ਤੋ ਮਾਂ ਦੇ ਗਲ ਪੈ ਕੇ ਲੈ ਜਾਂਦੇ।
ਹਾਂ। ਹੂੰ। ਹੂੰ।
ਤੇ ਕੀ ਕਰਨ ਮਾਵਾਂ?
ਹੂੰ।
ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲੈ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ।
ਹੂੰ। ਹੂੰ। ਹੂੰ।
ਹੋਰ ਬੇਟਾ ਤੈਨੂੰ ਕੀ ਦੱਸੀਏ ਆ
ਨਹੀਂ ਤੇ ਨਸ਼ਾ ਲੈਂਦੇ ਕਿੱਥੋਂ ਆ? ਆਮ ਹੀ
ਪੁੱਤ, ਆਪਾਂ ਨੂੰ ਕੀ ਪਤਾ ਹੈ।
ਨਹੀਂ ਤੇ ਫਿਰ ਆਹ ਸਭ ਕੁਝ ਵੇਚ ਕੇ ਤੇ ਪੁਲਿਸ ਜਾਂ ਸਰਕਾਰ ਰੋਕਦੀ ਨਹੀਂ ਨਸ਼ੇ ਨੂੰ?
ਹਾਂ, ਤੇ ਰੋਕਦੇ ਹੋਣ ਤਾਂ ਪਿਓ ਤਾਂ ਇੱਥੋਂ ਤੱਕ ਕਿ ਗੱਲ ਜਾਵੇ, ਰੋਕ ਪਈ ਨਹੀਂ ਹਾਲੇ।
ਹੂੰ। ਹੂੰ।
ਹਾਂ, ਆਪਣੇ ਪਿੰਡ 'ਚ ਤਾਂ ਰੋਕ ਬਿਲਕੁਲ ਨਹੀਂ ਪਈ। ਪੈ ਜਾਵੇ ਨਾ ਤੇ ਅਜੇ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਬੇਟਾ। ਆਉਣ ਵਾਲੀਆਂ ਜਿਹੜੇ ਨੇ ਨਾ ਬੱਚੇ, ਇਹਨਾਂ ਦੀ ਵੀ ਕਿਤੇ ਜ਼ਿੰਦਗੀ ਚੰਗੀ ਬਣ ਜਾਵੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ, ਹੱਥ ਜੋੜਨੇ ਵੀ ਨਸ਼ਾ ਜਿਹੜਾ ਨਾ ਰੋਕੋ, ਹੱਥ ਜੋੜਨੇ।
ਹੂੰ। ਕੀ ਗੱਲ ਕੀ ਬਣੀ?
ਇਹ ਨਸ਼ੇ ਦਾ ਪਹਿਲਾਂ ਨਸ਼ਾ ਕਰਦਾ ਸੀ, 7 ਧੀਆਂ ਨੇ ਤੇ ਨਸ਼ੇ ਦੇ ਕਾਰਨ ਹੀ ਇਹ ਮੌਤ ਹੋ ਗਈ ਚੋਕਰ ਯਾਰ ਪਿੰਡ।
ਹਾਂ। ਓਕੇ, ਤੇ ਇਹਨੂੰ ਪਹਿਲਾਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹਟਿਆ। ਹਾਂਜੀ, ਤੇ ਉਹ ਜਿੰਨੀ ਦਿਹਾੜੀ ਲਿਆਉਂਦਾ 7-800 ਰੁਪਏ ਦਿਹਾੜੀ, ਮਿਸਤਰੀ ਸੀ, ਠੇਕੇਦਾਰ ਸੀ, ਤੇ ਉਹ ਬੱਚਿਆਂ ਦਾ ਰੁਜ਼ਗਾਰ ਨਹੀਂ ਚੱਲਦਾ ਸੀ, ਤੇ ਨਾਲ ਨਸ਼ਾ ਵੀ ਕਰਦਾ ਸੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਅੱਗੇ ਮੰਗ ਨੇ ਨਸ਼ਾ ਬੰਦ ਹੋ ਜਾਵੇ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਜਿਹੜਾ ਬਦਲਾਅ ਕਹਿੰਦੇ 5 ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ ਨੌਜਵਾਨ ਘਰ ਘਰ ਨੌਜਵਾਨ ਹੀ ਪਿਆ, ਜਿੱਥੇ ਕੋਈ ਨਸ਼ੇ ਵਾਲਾ ਹੀ ਪਿਆ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਅਜੇ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ।
ਕੋਈ ਠੱਲ ਠੁੱਲ ਨਹੀਂ ਪਈ?
ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਮਤਲਬ ਹਰ ਘਰ ਚ ਨੌਜਵਾਨ ਨਸ਼ਾ ਹੀ ਹੋ ਚੁੱਕਾ ਹੈ।
ਘਰ ਘਰ ਚ ਨੌਜਵਾਨ ਨਸ਼ੇ ਵਾਲਾ ਹੈ।
ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ।
ਅੱਛਾ।
ਦਿਹਾੜੀ ਦਾ ਕਰਦਾ ਸੀ, ਸਿਰਫ 6 ਲੜਕੀਆਂ ਕਿ 7, ਸਾਨੂੰ ਇੰਨੇ ਕੁ ਪਤਾ ਹੈ।
ਅੱਛਾ।
ਤਾਂ ਕਮਰਾ ਵੇਲੋ ਹਾਲਤ ਕਿਹੜੀ ਹੈਗੀ ਉਹਦੀ, ਠੀਕ ਆ ਵੀ ਬਹੁਤ ਮਾੜੀ ਹਾਲਤ ਜੀ।
ਹਾਂ, ਕਮਰੇ ਦੀ ਬਹੁਤ ਬੁਰੀ ਹਾਲਤ ਆ, ਭਾਵੇਂ ਦਰਵਾਜ਼ੇ ਵੀ ਨਹੀਂ ਲੱਗੇ ਹੋਏ।
ਵੀ ਛੇਆਂ ਸੱਤਾਂ ਬੱਚਿਆਂ ਦਾ ਮੰਨ ਕੇ ਚਲੋ ਖਰਚਾ ਕਿਵੇਂ, ਬਹੁਤ ਔਖਾ ਗਰੀਬ ਵਾਸਤੇ।
ਹਾਂ, ਉਹ ਲੜਕੀ ਵਾਸਤੇ ਜਿਹੜੀ ਪਿੱਛੇ ਰਹਿ ਗਈ।
ਹਾਂ, ਜਿਹੜੀ ਨੋਹ ਰਹਿ ਕੇ ਨਿਕਲਦਾ ਬਹੁਤ ਹੀ ਜ਼ਿਆਦਾ ਵੱਡਾ ਭਰਾ, ਚਲੋ ਉਹਦੇ ਬੱਚੇ ਦਾ ਉਹਦਾ ਆਪਦਾ ਪਰਿਵਾਰ ਏ, ਚਲੋ ਜਿੰਨੀ ਜੋ ਕਰੂਗਾ ਤਾਂ ਹੈਗਾ, ਚਲੋ ਭੈਣ ਭਰਾ ਰਲ ਕੇ, ਪਰ ਨਹੀਂ ਗੱਲ ਨਹੀਂ ਬਣਦੀ ਉਨੀ।
ਹੂੰ ਹੂੰ।
ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਕਰਨਾ ਚਾਹੀਦਾ।
ਇਹ ਤੁਸੀਂ ਕਦੇ ਰੋਕਿਆ ਨਹੀਂ ਨਸ਼ੇ ਤੋਂ ਇਹਨੂੰ?
ਰੋਕਦੇ ਰਹੇ ਪਰ ਨਹੀਂ, ਜਦੋਂ ਬਾਹਰ ਨਾ ਨਿਕਲ ਜਾਂਦਾ ਸੀ ਕਾਰੋਬਾਰ ਤੇ ਬਾਹਰ ਕੀ ਪਤਾ ਕਿਹਦੇ ਨਾਲ ਤੁਰ ਜਾਂਦਾ ਕਿ ਨਹੀਂ ਤੁਰਦਾ ਗੱਲ ਤੇ ਨਾਲ ਵੇਖਣ ਨਾ ਮਗਰ ਜਾਇਆ ਜਾਂਦਾ ਜੀ।
ਹੂੰ ਹੂੰ
ਤੇ ਬਾਕੀ ਜਿੰਨੇ ਕੁ ਜੋ ਗੱਲਾਂ ਦਾ ਉਹਨਾਂ ਕੁ ਵਿਚਾਰਾ ਘਰ ਦਾ ਖਰਚਾ ਹੀ ਚੱਲਦਾ।
ਹੂੰ।
ਮੈਂ ਮਾਂ ਘਰ ਬਾਗ ਤੁਸੀਂ ਵੇਖ ਹੀ ਲਿਆ ਜਿਹੋ ਜਿਹਾ ਹੈਗਾ ਜੀ।
ਬਾਬਾ ਜੀ, ਤੁਸੀਂ ਇੰਨਾ ਪ੍ਰਚਾਰ ਕਰਦੇ ਹੋ ਨਸ਼ੇ ਖਿਲਾਫ, ਫਿਰ ਮੌਤਾਂ ਹੋ ਰਹੀਆਂ, ਕੀ ਕਾਰਨ ਕੀ ਹੈ?
ਵੇਖੋ ਜੀ, ਇਹ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਨੇ ਆ, ਧੰਨ ਤਾਂ ਉਹ ਜਿਹੜੀਆਂ ਮਾਵਾਂ ਨੇ ਜਿਹੜੇ ਆਪਣੇ ਪੁੱਤਾਂ ਦੇ ਆਸਰੇ ਜਿਉਂਦੀਆਂ ਨੇ, ਧੰਨ ਉਹ ਭੈਣਾਂ ਨੇ ਤੇ ਧੰਨ ਹੀ ਉਹ ਬੱਚੇ ਨੇ।
ਹੂੰ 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 ਹੂੰ।
ਵੇਖ ਲਓ ਕਿੱਡਾ ਵੱਡਾ ਹਾਦਸਾ ਹੈ ਜੀ ਸਾਡੇ ਨਗਰ ਦੇ ਵਿੱਚ।
7 ਧੀਆਂ ਦਾ ਪਿਓ।
ਅੱਜ ਵੇਖ ਲਓ, ਇੱਕ ਧੀ ਦਾ ਵਿਆਹ ਕਰਨਾ ਹੋਵੇ ਤਾਂ ਪਿਓ ਨੂੰ ਬੜਾ ਮੁਸ਼ਕਲ ਹੋ ਜਾਂਦਾ। ਤੇ ਧੰਨ ਤਾਂ ਉਹ 7 ਧੀਆਂ ਨੇ ਜਿਹਦੇ ਸਿਰ ਤੋਂ ਅੱਜ ਪਿਤਾ ਦਾ ਸਾਇਆ ਉੱਠ ਗਿਆ।
ਹੂੰ
ਇਹ ਵਿਚਾਰੀਆਂ ਕਦੋਂ ਜਦੋਂ ਜਵਾਨ ਹੋਣਗੀਆਂ ਕੀ ਸੋਚਣਗੀਆਂ ਕਿ ਜਿਹੜਾ ਸਾਡਾ ਪਿਤਾ ਸਾਡੇ ਵਾਸਤੇ ਲੋਹੜੀ ਲੈ ਕੇ ਆਵੇਗਾ।
ਹੂੰ
ਅੱਜ ਅਸੀਂ ਉਸ ਪਿਤਾ ਦੀਆਂ ਘਰ ਦੀਆਂ ਕੰਧਾਂ ਵੱਲ ਵੇਖ ਵੇਖ ਕੇ ਰੋ ਰਹੇ ਹਾਂ।
ਹੂੰ।
ਸਰਕਾਰ ਦੇ ਚਰਨਾਂ 'ਚ ਬੇਨਤੀ ਹੈ ਕਿ ਨਸ਼ਿਆਂ ਨੂੰ ਠੱਲ ਪਾਈ ਜਾਵੇ। ਜਿਹੜਾ ਨਗਰਾਂ ਦੇ ਵਿੱਚ ਨਸ਼ਾ ਚੱਲ ਰਿਹਾ, ਅੱਜ ਪਤਾ ਨਹੀਂ ਹਰੇਕ ਪਿੰਡ ਦੇ ਵਿੱਚ, ਹਰੇਕ ਨਗਰ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਤੇ ਮੇਰੀ ਇਹ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਮਾਵਾਂ ਦੇ ਪੁੱਤ ਜਵਾਨ ਜਾ ਰਹੇ ਹਨ ਜਾਂ ਧੀਆਂ ਦੇ ਪਿਓ ਜਵਾਨ ਜਾ ਰਹੇ ਹਨ, ਤੇ ਉਹਨਾਂ ਨੂੰ ਇਹਨਾਂ ਨਸ਼ਿਆਂ ਤੋਂ ਆਪਾਂ ਬਚਾਈਏ, ਆਪਾਂ ਇਹਨਾਂ ਨੂੰ ਚੰਗੇ ਰਾਹ ਤੇ ਲਾਈਏ।
ਬਚਾਇਆ।
ਮੇਰੀ ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।